ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ SEVAK SIHAL ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਸਵੇਰ ਦਾ ਟਾਈਮ ਹੈ, ਹਾਈ ਕੋਰਟ ਜਾ ਰਹੇ ਹਾਂ ਤੇ ਮੈਂ ਸੋਚਿਆ ਕਿ ਜਾਂਦੇ ਜਾਂਦੇ ਆਪਾਂ ਯਾਰਾਂ, ਦੋਸਤਾਂ, ਮਿੱਤਰਾਂ ਨਾਲ ਚਾਰ ਗੱਲਾਂ ਕਰ ਲੈਂਦੇ ਹਾਂ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਈਆਂ ਦੀ ਸ਼ਕਲ ਹੈ ਜਿਹੜੀ, ਸੂਰਤ ਹੈ ਜਿਹੜੀ, ਉਹ ਸੋਹਣੀ ਹੁੰਦੀ ਹੈ ਤੇ ਕਈਆਂ ਦੀ ਅਕਲ ਸੋਹਣੀ ਹੁੰਦੀ ਹੈ। ਭਾਵ ਕਿ ਕਈਆਂ ਦੀ ਸ਼ਕਲ ਸੋਹਣੀ ਹੁੰਦੀ ਹੈ, ਕਈਆਂ ਦੀ ਅਕਲ ਸੋਹਣੀ ਹੁੰਦੀ ਹੈ। ਤੇ ਕਈ ਲੋਕ ਐਸੇ ਨੇ ਜਿਹੜੇ ਚੰਗੇ, ਸੋਹਣੇ, ਵਧੀਆ ਕੱਪੜੇ ਪਹਿਨਦੇ ਨੇ, ਵਧੀਆ ਬਾਡੀ ਦੀ ਸ਼ੇਪ ਹੁੰਦੀ ਹੈ, ਨੈਣ ਨਕਸ਼ੇ ਸੋਹਣੇ ਹੁੰਦੇ ਨੇ, ਬ੍ਰੈਂਡਡ ਕੱਪੜੇ ਨੇ ਜਿਹੜੇ ਪਹਿਨਦੇ ਨੇ, ਮਹਿੰਗੇ ਕੱਪੜੇ ਪਹਿਨਦੇ ਨੇ, ਪਰ ਅੰਦਰੋਂ ਮੈਲੇ ਕੁਚੈਲੇ ਹੁੰਦੇ ਨੇ, ਪਾਪੀ ਹੁੰਦੇ ਨੇ, ਕਰਪਟ ਹੁੰਦੇ ਨੇ। ਕਈ ਮੈਲੇ ਕੁਚੈਲੇ ਕੱਪੜੇ ਪਹਿਨਦੇ ਨੇ, ਫਟੇ ਪੁਰਾਣੇ ਕੱਪੜੇ ਪਹਿਨਦੇ ਨੇ, ਸਸਤੇ ਕੱਪੜੇ ਪਹਿਨਦੇ ਨੇ, ਤੇ ਪਰ ਕਈ ਵਾਰੀ ਅੰਦਰੋਂ ਚੰਗੇ ਹੁੰਦੇ ਨੇ, ਅੰਦਰੋਂ ਸਾਫ਼ ਹੁੰਦੇ ਨੇ। ਮੇਰੀ ਬੇਨਤੀ ਇਹੀ ਹੈ, ਕਹਿਣ ਤੋਂ ਮੇਰਾ ਭਾਵ ਇਹੀ ਹੈ ਕਿ ਜਿਵੇਂ ਅਸੀਂ ਆਪਣੇ ਘਰ ਦੇ ਵਿੱਚ ਝਾੜੂ ਪੋਚਾ ਲਗਾਉਂਦੇ ਹਾਂ, ਘਰ ਨੂੰ ਸੋਹਣਾ ਬਣਾਉਂਦੇ ਹਾਂ, ਸਾਫ਼ ਸੁਥਰਾ ਬਣਾਉਂਦੇ ਹਾਂ, ਉਸੇ ਤਰ੍ਹਾਂ ਸਾਨੂੰ ਆਪਣੇ ਆਪ ਨੂੰ ਵੀ ਅੰਦਰੋਂ, ਮਨ ਤੋਂ, ਦਿਲ ਤੋਂ ਸਾਫ਼ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਆਪਣੇ ਅੰਦਰ ਵੀ ਝਾੜੂ ਪੋਚਾ ਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਹੜਾ ਸਾਰੇ ਸਾਡੇ ਅੰਦਰ ਕੂੜ ਕਬਾੜ ਭਰਿਆ ਹੋਇਆ ਹੈ, ਵੈਰ, ਵਿਰੋਧ, ਈਰਖਾ, ਸਾੜਾ, ਪਾਪ, ਮਾੜੇ ਕੰਮ, ਮਾੜੇ ਵਿਚਾਰ, ਮਾੜੀ ਸੋਚ, ਤੇ ਇਹ ਵੀ ਸਾਨੂੰ ਇਹਦੀ ਵੀ ਸਫਾਈ ਕਰਨੀ ਚਾਹੀਦੀ ਹੈ। ਸਾਨੂੰ ਹਰ ਰੋਜ਼ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਆਪਣੇ ਅੰਦਰ ਝਾੜੂ ਪੋਚਾ ਲਾਉਣਾ ਚਾਹੀਦਾ ਹੈ। ਜਿਵੇਂ ਅਸੀਂ ਆਪਣੀ ਬਾਡੀ ਦੀ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਸਾਨੂੰ ਆਪਣੇ ਮਨ ਦੀ ਵੀ ਸਫਾਈ ਕਰਨੀ ਚਾਹੀਦੀ ਹੈ। ਤੇ ਜਿਵੇਂ ਕਿ ਦੁਨੀਆ ਦਾ ਹਾਲ ਤੁਹਾਨੂੰ ਪਤਾ ਹੀ ਹੈ। ਤੇ ਦੂਜੀ ਗੱਲ, ਦੂਜੀ ਬੇਨਤੀ ਇਹ ਹੈ ਕਿ ਇਹ ਸ਼ੁਰੂਆਤ ਸਾਨੂੰ ਆਪਣੇ ਆਪ ਤੋਂ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਫਲਾਣਾ ਚੰਗਾ ਬਣ ਜੇ, ਦੂਜਾ ਚੰਗਾ ਬਣ ਜੇ। ਸਾਨੂੰ ਸੋਚਣਾ ਚਾਹੀਦਾ ਕਿ ਸਾਨੂੰ ਐਕਸ਼ਨ ਲੈਣਾ ਚਾਹੀਦਾ ਕਿ ਅਸੀਂ ਚੰਗੇ ਬਣੀਏ। ਪਹਿਲਾਂ ਗਿਣਤੀ ਆਪਣੇ ਤੋਂ ਸਟਾਰਟ ਕਰੀਏ। ਸਾਨੂੰ ਦੇਖਣਾ ਚਾਹੀਦਾ ਕਿ ਸਾਡੇ ਵਿੱਚ ਕੀ ਕਮੀਆਂ ਕਮਜ਼ੋਰੀਆਂ ਨੇ, ਅਸੀਂ ਕੀ ਗਲਤੀਆਂ ਕਰਦੇ ਹਾਂ, ਅਸੀਂ ਕੀ ਮਾੜੇ ਕੰਮ ਕਰਦੇ ਹਾਂ, ਸਾਡੇ ਵਿੱਚ ਕੀ ਔਗਣ ਨੇ। ਠੀਕ ਹੈ ਜੀ, ਸਾਨੂੰ ਆਪਣੇ ਅੰਦਰੋਂ ਵੈਰ, ਵਿਰੋਧ, ਈਰਖਾ, ਸਾੜਾ, ਇਹ ਰੋਗ ਨੇ ਜਿਹੜੇ ਵਿਕਾਰ ਨੇ, ਇਹ ਖਤਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਖਤਮ ਕਰ ਦੇਣੇ ਚਾਹੀਦੇ ਨੇ। ਪਿਆਰ ਹੋਣਾ ਚਾਹੀਦਾ, ਪਿਆਰ। ਜੇ ਪਿਆਰ ਹੈ ਤਾਂ ਹੀ ਜ਼ਿੰਦਗੀ ਹੈ, ਵਧੀਆ ਜ਼ਿੰਦਗੀ ਹੈ। ਜੇ ਨਫ਼ਰਤ ਹੈ, ਵੈਰ, ਵਿਰੋਧ, ਈਰਖਾ, ਸਾੜਾ ਹੈ, ਪਾਪ ਹੈ, ਅੰਦਰ ਵਿਕਾਰ ਨੇ, ਔਗਣ ਨੇ, ਮਾੜੀਆਂ ਆਦਤਾਂ ਨੇ, ਤਾਂ ਫਿਰ ਆਪਣੇ ਆਪ ਦੀ ਵੀ ਜ਼ਿੰਦਗੀ ਬੰਦੇ ਦੀ ਬੇਕਾਰ ਹੁੰਦੀ ਹੈ, ਨਰਕ ਵਰਗੀ ਹੋ ਜਾਂਦੀ ਹੈ, ਕਿਉਂਕਿ ਅੰਦਰੋਂ ਸੜਦਾ ਰਹਿੰਦਾ ਹੈ, ਜਲਦਾ ਰਹਿੰਦਾ ਹੈ ਵੈਰ ਵਿਰੋਧ ਦੇ ਵਿੱਚ, ਠੀਕ ਹੈ ਜੀ। ਅਤੇ ਜੇ ਪਿਆਰ ਹੁੰਦਾ ਹੈ ਤਾਂ ਫਿਰ ਆਪ ਵੀ ਵਧੀਆ ਫੀਲ ਕਰਦਾ ਹੈ, ਮਹਿਸੂਸ ਕਰਦਾ ਹੈ ਅਤੇ ਦੂਜਿਆਂ ਨੂੰ ਵੀ ਵਧੀਆ ਫੀਲਿੰਗ ਆਉਂਦੀ ਹੈ, ਚੰਗਾ ਲੱਗਦਾ ਹੈ। ਜਦੋਂ ਪਿਆਰ ਹੁੰਦਾ ਹੈ ਸਾਰੇ ਪਾਸੇ, ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ, ਘਰ ਦੇ ਮੈਂਬਰਾਂ ਦਾ, ਇੱਕ ਦੂਜੇ ਦਾ ਆਦਰ ਸਤਿਕਾਰ ਹੁੰਦਾ ਹੈ, ਤਾਂ ਫਿਰ ਵਧੀਆ ਜ਼ਿੰਦਗੀ ਹੁੰਦੀ ਹੈ। ਅਤੇ ਦੋਸਤੋ, ਹੁਣ ਆਪਾਂ ਪਹੁੰਚ ਗਏ ਹਾਂ ਹਾਈ ਕੋਰਟ, ਆਪਣੀ ਗੱਡੀ ਪਾਰਕ ਕਰ ਦਿੰਦੇ ਹਾਂ। ਅਤੇ ਬਸ ਅੱਜ ਇੰਨੀ ਕੁ ਬੇਨਤੀ ਸੀ, ਯਾਰਾਂ ਦੋਸਤਾਂ ਮਿੱਤਰਾਂ ਨਾਲ ਗੱਲ ਕਰਨੀ ਸੀ। ਅਤੇ ਹੁਣ ਦੁਬਾਰਾ ਫੇਰ ਜੇ ਜਾਣ ਵੇਲੇ ਆਪਣਾ ਟਾਈਮ ਲੱਗਿਆ, ਦੁਬਾਰਾ ਫੇਰ ਆਪਾਂ ਯਾਰਾਂ ਦੋਸਤਾਂ ਮਿੱਤਰਾਂ ਨਾਲ ਚਾਰ ਗੱਲਾਂ ਕਰ ਲਾਂਗੇ, ਕਿਉਂਕਿ ਆਉਣਾ ਤਾਂ ਵੈਸੇ ਵੀ ਹੁੰਦਾ ਹੈ ਗੱਡੀ ਦੇ ਵਿੱਚ, ਅਤੇ ਜਾਂਦੇ ਜਾਂਦੇ ਮੈਂ ਸੋਚਦਾ ਕਿ ਇਸ ਟਾਈਮ ਨੂੰ ਯੂਟੀਲਾਈਜ਼ ਕਰ ਲਈਏ। ਅਤੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ ਜੀ।